ਕੰਮ ਜਿਹੜਾ ਅੱਜ ਪ੍ਰਸ਼ਾਸਨ ਨੇ ਸਟੈਪ ਚੁੱਕਿਆ, ਇਹੀ ਸਟੈਪ ਜਿਹੜਾ ਨਾ ਇਹ ਪਹਿਲਾਂ ਚੁੱਕਿਆ ਹੁੰਦਾ ਤੇ ਇਹ ਐਡਾ ਵੱਡਾ ਕੰਮ ਨਹੀਂ ਹੋਣਾ। ਗੱਡੀਆਂ ਦਾ ਪਤਾ ਨਹੀਂ ਲੱਗਦਾ ਕੋਈ, ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ, 1,500-2 ਹਜ਼ਾਰ ਗੱਡੀ ਜਿਹੜੀ ਹੈ ਨਾ, ਇਦਾਂ ਹੀ ਮਤਲਬ ਅਪ ਡਾਊਨ ਹਲਿਆ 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 ਮੱਚੀ ਹੁੰਦੀ ਹੈ।
ਨਹੀਂ, ਇੱਥੋਂ ਦੀ ਹੁਣ ਫਿਲਹਾਲ ਦੀ ਘੜੀ ਕੀ ਹੈ ਕਿ ਲੋਕਲ ਜਿੱਦਾਂ ਮੋਟਰ ਦੇਖ ਰਿਹਾ ਹੈਗਾ, ਮੋਟਰਸਾਈਕਲ ਵਗੈਰਾ ਜਾ ਰਿਹਾ ਹੈਗਾ, ਸਿਰਫ ਉਹਨਾਂ ਨੂੰ ਅਲਾਉਡ ਹੈਗਾ। ਲਾਈਟ ਜਾਂ ਹੈਵੀ ਮੋਟਰ ਵਹੀਕਲ ਦੋਨੋਂ ਬੰਦ ਹੈਗੇ।
ਵਧੀਆ ਕੰਮ ਕੀਤਾ। ਅਸੀਂ ਤੇ ਫਿਰ ਵੀ ਲੰਬੇ ਸਮੇਂ ਤੋਂ ਮਤਲਬ ਪ੍ਰੋਟੈਸਟ ਕਰਦੇ ਆ ਰਹੇ ਕਿ ਰੋਡ ਦਾ ਵੀ ਦਇਨੀਯ ਹਾਲਤ ਹੋਈ ਨਹੀਂ ਹੈ, ਜਿੰਨੇ ਜਿੰਨੇ ਭਾਰੀ ਮਤਲਬ ਲੋਡ ਜਾ ਰਹੇ ਨੇ ਇੱਥੋਂ।
ਪਠਾਨਕੋਟ ਦੇ ਹਲਕਾ ਸੁਜਾਨਪੁਰ ਦੇ ਵਿੱਚ ਪੈਂਦੇ ਪਿੰਡ ਬੇੜੀਆਂ ਬਜ਼ੁਰਗ, ਜਿੱਥੇ ਦੇ ਪੁਲ ਦੀ ਹਾਲਤ ਜਿਹੜੀ ਹੈ ਉਹ ਖਸਤਾ ਹੋ ਚੁੱਕੀ ਹੈ। ਤੇ ਦੱਸ ਦਈਏ, ਇਸ ਹਾਲਤ ਨੂੰ ਲੈ ਕੇ ਸਾਡੇ ਚੈਨਲ ਦੀ ਟੀਮ ਵੱਲੋਂ ਜਦੋਂ ਦੌਰਾ ਕੀਤਾ ਗਿਆ ਤਾਂ ਦੇਖਿਆ ਗਿਆ ਕਿ ਇੱਥੇ ਖਸਤਾ ਹਾਲਤ ਜਿਹੜੀ ਹੈ ਉਹ ਪੁਲ ਦੀ, ਜਿਸ ਦੇ ਚਲਦੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਕ੍ਰੈਸ਼ਰਾਂ ਦੀਆਂ ਹੈਵੀ ਲੋਡਡ ਗੱਡੀਆਂ ਨਿਕਲਦੀਆਂ ਸੀ ਤੇ ਕੋਈ ਵੀ ਵੱਡਾ ਹਾਦਸਾ ਜਿਹੜਾ ਹੈ ਉਹ ਵਾਪਰ ਸਕਦਾ ਸੀ। ਤੇ ਜਿਸ ਦੇ ਚਲਦੇ ਇੱਥੋਂ ਦੇ ਲੋਕਾਂ ਨੇ ਲਗਾਤਾਰ ਪ੍ਰਦਰਸ਼ਨ ਵੀ ਕੀਤਾ ਤੇ ਸਾਡੇ ਚੈਨਲ ਦੀ ਟੀਮ ਵੱਲੋਂ ਇਸ ਖਬਰ ਨੂੰ ਪ੍ਰਮੁੱਖਤਾ ਦੇ ਨਾਲ ਜਿਹੜਾ ਹੈ ਉਹ ਦਿਖਾਇਆ ਗਿਆ ਤੇ ਜਿਸ ਦੇ ਚਲਦੇ ਵਿਭਾਗ ਜਿਹੜਾ ਹੈ ਜਾਗਿਆ ਤੇ ਇਸ ਪੁਲ ਦੇ ਉੱਪਰ ਆ ਕੇ ਉਹਨਾਂ ਵੱਲੋਂ ਕਾਰਵਾਈ ਕਰਦੇ ਹੋਏ ਇਸ ਖਸਤਾ ਹਾਲਤ ਪੁਲ ਨੂੰ ਬੰਦ ਕਰਵਾ ਦਿੱਤਾ ਹੈ ਤਾਂ ਕਿ ਕੋਈ ਵੀ ਹੈਵੀ ਲੋਡਡ ਗੱਡੀ ਜਾਂ ਫਿਰ ਫੋਰ ਵੀਲਰ ਨਾ ਨਿਕਲ ਸਕੇ ਤੇ ਨਾ ਹੀ ਇੱਥੇ ਕੋਈ ਵੱਡਾ ਹਾਦਸਾ ਜਿਹੜਾ ਉਹ ਵਾਪਰ ਸਕੇ। ਜਿਸ ਦੇ ਚਲਦੇ ਮੌਕੇ ਤੇ ਪਹੁੰਚੇ ਮਾਈਨਿੰਗ ਵਿਭਾਗ ਦੇ ਅਫਸਰ ਦੇ ਨਾਲ ਜਦੋਂ ਸਾਡੀ ਟੀਮ ਵੱਲੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਪੁਲ ਦੀ ਖਸਤਾ ਹਾਲਤ ਸੀ, ਤਾਂ ਹੁਣ ਇੱਕ ਤਰਫ ਤੋਂ ਇਹ ਕਮਜ਼ੋਰ ਵੀ ਹੋ ਗਿਆ ਤੇ ਗਿਰ ਵੀ ਚੁੱਕਿਆ ਹੈ। ਉਹਨਾਂ ਵੱਲੋਂ ਖਬਰ ਦੇਖਣ ਤੋਂ ਬਾਅਦ ਇੱਥੇ ਪਹੁੰਚ ਕੇ ਇਸ ਪੁਲ ਦੇ ਦੋਨੋਂ ਤਰਫ ਜਿੱਥੇ ਕਿ ਮਿੱਟੀ ਡਲਵਾ ਕੇ, ਬੈਰੀਕੇਡ ਲਗਾ ਕੇ ਇਸ ਨੂੰ ਬੰਦ ਕਰਵਾ ਦਿੱਤਾ ਗਿਆ ਤਾਂ ਕਿ ਇੱਥੋਂ ਕੋਈ ਵੀ ਹੈਵੀ ਲੋਡਡ ਗੱਡੀ ਜਿਹੜੀ ਆ ਉਹ ਨਾ ਨਿਕਲ ਸਕੇ ਤੇ ਕੋਈ ਵੀ ਹਾਦਸਾ ਜਿਹੜਾ ਉਹ ਨਾ ਵਾਪਰ ਸਕੇ। ਤੇ ਉਹਨਾਂ ਨੇ ਤਾੜਨਾ ਵੀ ਕੀਤੀ ਹੈ ਕਿ ਅਗਰ ਕੋਈ ਇੱਥੋਂ ਹੈਵੀ ਲੋਡਡ ਗੱਡੀ ਜਾਂ ਫਿਰ ਫੋਰ ਵੀਲਰ ਲੈ ਕੇ ਆਉਂਦਾ ਹੈ ਤਾਂ ਇਸ ਦੀ ਉਲੰਘਣਾ ਕਰਦਾ ਹੈ ਤਾਂ ਉਸ ਦੇ ਉੱਤੇ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ, ਵਿਭਾਗ ਦੇ ਤੌਰ ਤੋਂ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਤੇ ਇੱਕ ਵਾਰ ਗੱਲਬਾਤ ਕਰ ਲੈਂਦੇ ਹਾਂ ਇੱਥੋਂ ਦੇ ਲੋਕਾਂ ਦੇ ਨਾਲ, ਬੰਟੀ ਜੋ ਕਿ ਬੇੜੀਆਂ ਦਾ ਹੀ ਰਹਿਣ ਵਾਲਾ ਹੈ ਤੇ ਅਭਿਸ਼ੇਕ ਅਤਰੀ ਜੋ ਕਿ ਆਫੀਸਰ ਨੇ, ਮਾਈਨਿੰਗ ਵਿਭਾਗ ਦੇ ਆਫੀਸਰ ਨੇ, ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਲੋਕਾਂ ਨੂੰ ਜਿਹੜਾ ਹੈ ਉਹ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਸਰ, ਐਕਚੁਅਲੀ ਕੀ ਹੋ ਰਿਹਾ ਸੀਗਾ ਕਿ ਜਿਹੜਾ ਇਹਦਾ ਕੰਡੀਸ਼ਨ ਹੈ ਨਾ ਪੁਲ ਦੀ, ਪਿਛਲੇ ਇੱਕ ਦੋ ਦਿਨ ਤੋਂ ਜ਼ਿਆਦਾ ਹੀ ਕੁਝ ਖਰਾਬ ਹੋ ਗਈ ਸੀਗੀ। ਲੋਕਲ ਗੱਡੀਆਂ ਜਿਹੜੀ ਜਾ ਰਹੀਆਂ ਆ ਰਹੀਆਂ ਹੈਗੀਆਂ, ਉਹਨਾਂ ਨੂੰ ਕਾਫੀ ਦਿੱਕਤ ਆ ਰਹੀ ਸੀਗੀ, ਕਿਉਂਕਿ ਹੁਣ ਇੱਕ ਸਾਈਡ ਤੋਂ ਕੀ ਹੋ ਗਿਆ ਕਿ ਪੁਲ ਹੀ ਟੁੱਟਣ ਲੱਗ ਪਿਆ ਹੈਗਾ।
ਤੇ ਹੁਣ ਉਸ ਚੱਕਰ 'ਚ ਕੀ ਆ, ਆਪਾਂ ਪੁਲ ਨੂੰ ਥੋੜ੍ਹਾ ਜਿਹਾ ਬੰਦ ਕਰਵਾਤਾ ਤੇ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਇਨਫੋਰਮ ਕਰਤਾ ਕਿ ਅੱਗੇ ਸਟੈਪ ਲਓ।
ਸਰ, ਜਿਸ ਤਰ੍ਹਾਂ ਦੇਖਿਆ ਕਿ ਇੱਥੋਂ ਹੈਵੀ ਗੱਡੀਆਂ ਜਿਹੜੀਆਂ ਲੋਡਡ ਗੱਡੀਆਂ ਨਿਕਲਦੀਆਂ ਕ੍ਰੈਸ਼ਰ ਤੋਂ, ਜਿਹੜੀਆਂ ਕ੍ਰੈਸ਼ਰ ਭਰ ਕੇ ਆਉਂਦੀਆਂ, ਲੱਗਦਾ ਨਹੀਂ ਕੋਈ ਵੱਡਾ ਹਾਦਸਾ ਵਾਪਰ ਸਕਦਾ ਅਗਰ ਬੰਦ ਨਾ ਹੁੰਦਾ?
ਜੀ, ਉਸੀ ਕਰਕੇ ਹੀ, ਉਸੀ ਚੀਜ਼ ਨੂੰ ਆਪਾਂ ਬੰਦ ਕਰਨ ਲਈ ਲੋਕਲ ਨੂੰ ਜਾਣ ਦੇਣ ਦੇ ਆ। ਜਿਹੜੇ ਮੋਟਰ ਬਾਈਕਸ ਹੈਗੇ ਆ, ਲਾਈਟ ਵਹੀਕਲਸ ਹੈਗੇ ਆ, ਉਹ ਚੱਲ ਜਾਣਗੇ, ਲੇਕਿਨ ਕੋਈ ਵੀ ਹੈਵੀ ਵਹੀਕਲਸ ਇੱਥੋਂ ਨਹੀਂ ਜਾਏਗਾ।
ਜੇ ਸਰ ਕ੍ਰੈਸ਼ਰ ਇੰਡਸਟਰੀ ਵੱਲੋਂ ਰਸਤਾ ਖੋਲ੍ਹ ਲਿਆ ਜਾਂਦਾ, ਫਿਰ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ?
ਫਿਰ ਆਪਾਂ ਜੋ ਵੀ ਉੱਚ ਅਧਿਕਾਰੀਆਂ ਵੱਲੋਂ ਦੱਸਿਆ ਜਾਏਗਾ।
ਸਰ, ਇਹ ਤੇ ਪ੍ਰਸ਼ਾਸਨ ਨੇ ਇੱਕ ਬੜਾ ਵਧੀਆ ਕਦਮ ਚੁੱਕਿਆ ਜਿਹੜਾ ਅੱਜ ਮਤਲਬ ਪੁਲ ਬੰਦ ਕੀਤਾ। ਉਹ ਵੀ ਤਾਂ ਬੰਦ ਕੀਤਾ ਇਹਨਾਂ ਨੇ ਕਿਉਂਕਿ ਹੁਣ ਤੇ ਪੁਲ ਤੁਹਾਡੀ ਸਾਹਮਣੇ ਹੀ ਹੈ, ਦਇਨੀਯ ਮਤਲਬ ਹੱਦ ਹੀ ਖਤਮ ਹੋ ਗਈ ਹੈ, ਤੇ ਫਿਰ ਜਾ ਕੇ ਇਹਨਾਂ ਨੇ ਬੰਦ ਕੀਤਾ। ਤੇ ਸਾਨੂੰ ਪ੍ਰੋਟੈਸਟ ਕਰਦੇ ਕਾਫੀ ਟਾਈਮ ਹੋ ਗਿਆ ਸੀਗਾ, ਤੇ ਇਹ ਹੁਣ ਦੇਖ ਲਓ ਤੁਹਾਡੇ ਸਾਹਮਣੇ ਅੱਜ ਚਲੋ ਪ੍ਰਸ਼ਾਸਨ ਨੇ ਬੜਾ ਸੋਹਣਾ ਕੰਮ ਕੀਤਾ ਜਿਹੜਾ ਗੱਡੀਆਂ ਵਾਪਸ ਮੂਵ ਕੀਤੀਆਂ ਨੇ ਇਹਨਾਂ ਨੇ, ਬਹੁਤ ਵਧੀਆ ਕੰਮ ਕੀਤਾ। ਅਸੀਂ ਤੇ ਫਿਰ ਵੀ ਲੰਬੇ ਸਮੇਂ ਤੋਂ ਮਤਲਬ ਪ੍ਰੋਟੈਸਟ ਕਰਦੇ ਆ ਰਹੇ ਕਿ ਰੋਡ ਦਾ ਵੀ ਦਇਨੀਯ ਹਾਲਤ ਹੋਈ ਨਹੀਂ ਹੈ, ਜਿੰਨੇ ਜਿੰਨੇ ਭਾਰੀ ਮਤਲਬ ਲੋਡ ਜਾ ਰਹੇ ਨੇ ਇੱਥੋਂ, ਤੇ ਬੜਾ ਹੀ ਨੁਕਸਾਨ ਹੋ ਰਿਹਾ ਸੀਗਾ। ਰਾਤ ਨੂੰ ਤੇ ਹਲਿਆ ਹਲਿਆ ਹੀ ਹੋ ਜਾਂਦੀ ਇੱਥੇ, ਗੱਡੀਆਂ ਦਾ ਪਤਾ ਨਹੀਂ ਲੱਗਦਾ ਕੋਈ। ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ, 1,500-2 ਹਜ਼ਾਰ ਗੱਡੀ ਜਿਹੜੀ ਹੈ ਨਾ, ਇਦਾਂ ਹੀ ਮਤਲਬ ਅਪ ਡਾਊਨ ਹਲਿਆ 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 ਮਚੀ ਹੁੰਦੀ ਆ। ਜਿਹੜਾ ਹੁਣ ਹੋਇਆ ਕੰਮ, ਜਿਹੜਾ ਅੱਜ ਪ੍ਰਸ਼ਾਸਨ ਨੇ ਸਟੈਪ ਚੁੱਕਿਆ, ਇਹੀ ਸਟੈਪ ਜਿਹੜਾ ਨਾ ਇਹ ਪਹਿਲਾਂ ਚੁੱਕਿਆ ਹੁੰਦਾ ਤੇ ਇਹ ਐਡਾ ਵੱਡਾ ਕੰਮ ਨਹੀਂ ਹੋਣਾ। ਇਹ ਹੈ ਕਿ ਚਲੋ ਹਜੇ ਵੀ ਹਾਦਸਾ ਹੋਣ ਤੋਂ ਰੁਕ ਸਕਦਾ। ਤੁਹਾਡੇ ਸਾਹਮਣੇ ਹੀ ਹੈ, ਪੁਲ ਦੀ ਤੁਸੀਂ ਕੰਡੀਸ਼ਨ ਦੇਖੀ ਲਈ ਹੋਣੀ ਹੈ। ਬਾਕੀ ਮੇਰੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਕਿ ਹੱਥ ਜੋੜ ਕੇ ਬੇਨਤੀ ਹੈ ਕਿ ਇਹੀ ਜਿਹੜਾ ਮਤਲਬ ਇਦਾਂ ਹੀ ਬੰਦ ਹੋਣਾ ਹੀ ਚਾਹੀਦਾ ਹੈ।
ਸਰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਰਾਤੀ ਕਾਫੀ ਗੱਡੀਆਂ ਜਿਹੜੀਆਂ ਕ੍ਰੈਸ਼ਰ ਦੀਆਂ ਲੋਡ ਹੋ ਕੇ ਜਾਂਦੀਆਂ ਨੇ।
ਜੀ ਜੀ।
ਪੰਜਾਬ ਸਰਕਾਰ ਵੱਲੋਂ ਤੇ ਮਾਈਨਿੰਗ ਤੇ ਪਾਬੰਦੀ ਲਗਾ ਰੱਖੀ ਹੈ।
ਜੀ ਜੀ।
ਕਿਸ ਤਰ੍ਹਾਂ ਜਾਂਦਾ ਹੈ ਮਾਲ, ਕਿਸ ਤਰ੍ਹਾਂ ਤਿਆਰ?
ਸਰ, ਇਹਦੇ ਬਾਰੇ ਇਹ ਤੇ ਪ੍ਰਸ਼ਾਸਨ ਜਾਣਦਾ ਜਾਂ ਕ੍ਰੈਸ਼ਰ ਮਾਈਨਿੰਗ ਜਾਂ ਮਾਈਨਿੰਗ ਮਾਫੀਆ ਜਿਹੜੇ ਨੇ ਉਹ ਜਾਣਦੇ ਹੈਗੇ ਆ, ਸਾਨੂੰ ਇਸ ਬਾਰੇ ਕੁਝ ਨਹੀਂ ਪਤਾ ਹੈਗਾ ਸਰ।
ਕੀ ਲੱਗਦਾ ਇਸ ਨਾਲ ਲਗਾਮ ਲੱਗੇਗੀ ਜਿਸ ਤਰ੍ਹਾਂ ਇਹ ਬੰਦ ਹੋ ਗਿਆ?
ਹਾਂ, ਮੇਰੇ ਹਿਸਾਬ ਨਾਲ ਤੇ ਹੁਣ ਲੱਗਣੀ ਚਾਹੀਦੀ ਸਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ।